ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਕੋਟ ਭੱਟੀਆਂ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਨਾਲ ਇੱਕ ਦੋ ਵਿਅਕਤੀ ਦੇਖੇ ਗਏ। ਕਿਸੇ ਨੇ ਦੋ ਵਿਅਕਤੀ ਦੇਖੇ ਜਿਨ੍ਹਾਂ ਨੇ ਕਮਾਂਡੋ ਦੀ ਜੋ ਕਾਲੀ ਵਰਦੀ ਪਾਈ ਹੋਈ ਸੀ ਅਤੇ ਉਹਨਾਂ ਦੇ ਕੋਲ ਹਥਿਆਰ ਵੀ ਸੀ ਅਤੇ ਉਸੇ ਵੇਲੇ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਉਸੇ ਵੇਲੇ ਸਰਚ ਅਭਿਆਨ ਜੋ ਚਲਾਇਆ ਗਿਆ। ਤੁਸੀਂ ਸਰਚ ਅਭਿਆਨ ਦੀਆਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਤਸੱਲੀ ਬਖਸ਼ ਜੋ ਸਰਚ ਅਭਿਆਨ ਚਲਾਇਆ ਜਾ ਰਿਹਾ, ਪਰ ਹਜੇ ਤੱਕ ਕੋਈ ਵੀ ਉਹ ਜੋ ਵਿਅਕਤੀ ਨਜ਼ਰ ਨਹੀਂ ਆਇਆ। ਸਰਚ ਅਭਿਆਨ ਪੂਰੀ ਤਸੱਲੀ ਨਾਲ ਕੀਤਾ ਜਾ ਰਿਹਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਇਹ ਕੱਲ੍ਹ ਰਾਤ ਸਾਨੂੰ ਇਨਪੁਟ ਮਿਲੀ ਸੀਗੀ regarding alleged movement of two armed suspects। ਤਾਂ ਉਹਦੇ ਵਿੱਚ ਫਿਰ ਉਸ ਇਨਪੁਟ ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with B S F and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J and K, and at the same time ਜਿਹੜਾ J and K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies, combing operation has been started in the area। ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it.
Sir, ਕੋਈ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ?
ਉਹਦੇ ਵਿੱਚ ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲੋਂ ਪ੍ਰੋਕਿਉਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਅ, ਕਰ ਰਹੇ ਨੇ ਪ੍ਰੋਪਰਲੀ। Thank you.